ਇੱਕ ਪਾਸੇ ਸੌਦਾ ਸਾਧ ਪੈਰੋਲ ਤੇ ਜੇਲ੍ਹ ਤੋਂ ਬਾਹਰ, ਸੁਨਾਰੀਆ ਜੇਲ੍ਹ ਤੋਂ ਬਾਹਰ ਔਰ ਆਪਣੇ ਯੂਪੀ ਦੇ ਬਾਗਪਤ ਆਸ਼ਰਮ ਦੇ ਵਿੱਚ ਇੱਕ ਪਾਸੇ ਯੂਪੀ ਪਹੁੰਚੇ ਸੌਦਾ ਸਾਧ ਔਰ ਦੂਜੇ ਪਾਸੇ ਸਰਸਾ ਡੇਰੇ ਦੇ ਵਿੱਚ ਗਹਿਮਾ ਗਹਿਮੀ ਤੇਜ਼ ਹੋ ਗਈ। ਖੈਰ, ਹਰਿਆਣੇ ਵਿੱਚ ਤਾਂ ਸਿਆਸੀ ਉਥਲ-ਪੁਥਲ ਚੱਲਦੀ ਪਈ ਹੈ, ਕੁਝ ਹੀ ਦਿਨ ਰਹਿ ਗਏ ਨੇ, ਕੁਝ ਇੱਕ ਦੋ ਦਿਨਾਂ ਬਾਅਦ ਵੋਟਾਂ ਪੈਣਗੀਆਂ ਔਰ ਉਸ ਤੋਂ ਬਾਅਦ ਵਿਧਾਨ ਸਭਾ ਦੀ ਕਿਸਮਤ ਜਿਹੜੀ ਹੈ ਉਹ ਬੈਲਟ ਬਾਕਸਾਂ ਦੇ ਵਿੱਚ ਕੈਦ ਹੋਵੇਗੀ। ਪਰ ਦੂਜੇ ਪਾਸੇ ਪੰਜਾਬ ਦੇ ਵਿੱਚ ਇੱਕ ਵੱਡਾ ਬਿਆਨ ਸਾਹਮਣੇ ਆ ਗਿਆ। ਸਰਬਜੀਤ ਸਿੰਘ khalsa, ਫਰੀਦਕੋਟ ਤੋਂ ਜਿੱਤੇ ਹੋਏ ਐਮਪੀ ਸਰਬਜੀਤ ਸਿੰਘ khalsa ਲਗਾਤਾਰ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਨਾਲ ਵਿਚਰ ਰਹੇ ਨੇ। ਉਹਨਾਂ ਨੇ ਜਿੱਥੇ ਇੱਕ ਪਾਸੇ ਸੌਦਾ ਸਾਧ ਦੇ ਬਾਰੇ ਗੱਲਾਂ ਕੀਤੀਆਂ, ਨਾਲੋਂ ਨਾਲ ਇਹ ਵੀ ਇਸ਼ਾਰਾ ਕਰ ਦਿੱਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਵੀ ਪੈਰੋਲ ਤੇ ਬਾਹਰ ਆ ਸਕਦੇ ਨੇ। ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਲਗਾਤਾਰ ਜਦੋਜਹਿਦ ਚੱਲ ਰਹੀ ਸੀ ਕਿ ਕਿਸ ਤਰ੍ਹਾਂ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹੋਂ ਬਾਹਰ ਲਿਆਂਦੇ ਜਾਣ, ਕਿਸ ਤਰ੍ਹਾਂ ਉਹਨਾਂ ਦੀ ਐਨਐਸਏ ਟੁੱਟੇ ਤੇ ਉਹ ਜੇਲ੍ਹੋਂ ਬਾਹਰ ਆਉਣ। ਪਰ ਇਸ ਵਿੱਚ ਜਦੋਂ ਸੌਦਾ ਸਾਧ ਪੈਰੋਲ ਤੇ ਜੇਲ੍ਹੋਂ ਬਾਹਰ ਆਉਂਦਾ ਦੁਬਾਰਾ, ਤਾਂ ਸਰਬਜੀਤ ਸਿੰਘ khalsa ਨੇ ਇੱਕ ਟਿੱਪਣੀ ਕਰ ਦਿੱਤੀ ਜਿਸ ਦੇ ਵਿੱਚ ਇਸ਼ਾਰਾ ਮਿਲ ਗਿਆ ਕਿ ਕੀ ਭਾਈ ਅੰਮ੍ਰਿਤਪਾਲ ਸਿੰਘ ਵੀ ਪੈਰੋਲ ਤੇ ਜੇਲ੍ਹੋਂ ਬਾਹਰ ਆਉਣ ਵਾਲੇ ਹੈ? ਕੀ ਇਸ ਤਰ੍ਹਾਂ ਦੇ ਚਰਚੇ ਚੱਲਦੇ ਪਏ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਪੈਰੋਲ ਮਿਲਣ ਵਾਲੀ ਹੈ? ਕਿਉਂਕਿ ਇੱਕ ਵੱਡਾ ਫੈਸਲਾ ਇਹ ਪ੍ਰਸ਼ਾਸਨ ਦਾ ਹੋ ਸਕਦਾ। ਔਰ ਦੂਜੇ ਪਾਸੇ ਜਿਹਨਾਂ ਲੋਕਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਪਾ ਕੇ ਜਿਤਾਇਆ, ਉਹਨਾਂ ਦਾ ਐਮਪੀ ਉਹਨਾਂ ਦੇ ਸਮਿੱਖ ਹੋਵੇਗਾ ਆਖਿਰਕਾਰ, ਜੇ ਇਸ ਤਰ੍ਹਾਂ ਹੁੰਦਾ ਹੈ ਤਾਂ। ਔਰ ਦੂਜੀ ਵੱਡੀ ਗੱਲ, ਜਿਹੜੇ ਸੈਂਟੀਮੈਂਟ ਦੇ ਵਿੱਚ ਚੱਲਦਿਆਂ ਲੋਕਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਦਾ ਪੱਲਾ ਫੜਿਆ ਸੀ, ਉਹਦੇ ਵਿੱਚੋਂ ਇੱਕ ਵੱਡਾ ਹਿੱਸਾ ਜਿਹੜਾ ਹੈ ਉਹ ਇਸ ਪੈਰੋਲ ਦੇ ਨਾਲ ਕਵਰ ਹੋ ਜਾਵੇਗਾ। ਇਹ ਵੀ ਕਿਤੇ ਨਾ ਕਿਤੇ ਗੱਲ ਚੱਲਦੀ ਪਈ ਹੈ। ਕੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਮਿਲਣ ਵਾਲੀ ਹੈ? ਕੀ ਭਾਈ ਅੰਮ੍ਰਿਤਪਾਲ ਸਿੰਘ ਪੈਰੋਲ ਤੇ ਚੱਲਦੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਤੋਂ ਪਹਿਲੀ ਵਾਰ ਬਾਹਰ ਆਉਣਗੇ? ਚਰਚਾਵਾਂ ਦਾ ਵਿਸ਼ਾ ਅਚਾਨਕ ਸਰਬਜੀਤ ਸਿੰਘ khalsa ਦਾ ਬਿਆਨ ਬਣ ਗਿਆ। ਆਖਿਰ ਕੀ ਬੋਲੇ ਨੇ, ਆਓ ਸੁਣ ਲੈਂਦੇ।
ਕੀ ਮੰਗ ਕਰਦੇ ਹੋ ਜੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਪੈਰੋਲ ਮਿਲਣੀ ਚਾਹੀਦੀ ਹੈ?
ਉਹਨੂੰ ਵੀ ਮਿਲਣੀ ਚਾਹੀਦੀ ਹੈ, ਸਾਰਿਆਂ ਨੂੰ ਮਿਲਣੀ ਚਾਹੀਦੀ ਹੈ ਪੈਰੋਲ। ਨਹੀਂ ਦੇ ਰਹੇ ਅੰਮ੍ਰਿਤਪਾਲ ਨੂੰ ਵੀ 1.5-2 ਸਾਲ ਹੋ ਗਏ। ਹੁਣ ਦੇਖਦੇ ਹਾਂ ਪੈਰੋਲ ਦਾ ਉਹਦੇ ਲਾਉਣਾ ਹੈ ਉਹਨਾਂ ਦਾ, ਸ਼ਾਇਦ ਮਿਲ ਜਵੇ ਪੈਰੋਲ, ਪਰ ਮੈਨੂੰ ਨਹੀਂ ਲੱਗਦਾ ਇਹ ਸਰਕਾਰ ਦਊਗੀ।